ਜਿਹੜਾ ਦਵਿੰਦਰ ਸੈਣੀ ਹੈ, ਉਹ ਕਹਿੰਦਾ ਤੁਸੀਂ ਕੌਣ ਹੁੰਦੇ ਮੇਰੇ ਤੇ ਨੰਬਰ ਲੈਣੇ ਵਾਲੇ?
ਉਹ ਕੌਣ ਹੁੰਦਾ ਤੇ ਘੋੜੇ ਭਰਨੇ ਆ ਜੋ ਜ਼ਰੂਰ ਦਾ ਰੂਲ ਹੀ ਹੈ।
ਇਹ ਕੋਈ ਵੀ ਸਾਨੂੰ ਇੰਟੀਮੇਸ਼ਨ ਤਾਂ ਹੋਣੀ ਚਾਹੀਦੀ ਯਾਰ ਇੱਕ ਦੂਜੇ ਨੂੰ।
ਯਾਰ, ਜੇ ਤੁਸੀਂ ਘੋੜੇ ਬੰਦ ਕਰਾਉਣੇ ਦਾ ਮੁੱਦਾ ਰੱਖਿਆ, ਤੁਸੀਂ ਦੋ ਜਨਾਨੀਆਂ ਦਾ ਮੁੱਦਾ ਕੀ ਰੱਖਾ ਲਿਓ?
ਔਰ ਮੈਂ ਕਿਹਨੂੰ ਰੱਖਿਆ ਕਰਦੇ?
ਬਸ ਫਿਰ ਬੰਦ ਕਰੋ।
ਮੈਂ ਕਿਉਂ ਰੱਖਿਆ ਕਰਦੇ? ਰੱਖਣੇ ਵਾਲੇ ਤੇਰੇ ਕਰਦੇ। ਮੈਂ ਤੁਹਾਨੂੰ ਇੱਕ ਕਹਿੰਦਾ, ਕੱਲ ਨੂੰ ਜਿੱਦਾਂ ਮੇਰੇ ਕੋਲ ਧਮਕੀਆਂ ਆਏ, ਉਹ ਯਾਰ ਇੱਕ ਸੁਣ ਲਓ ਮੇਰੀ, ਮੈਂ ਤੁਹਾਨੂੰ ਗੱਲ ਕਰਦਾ। ਜੇ ਕੱਲ ਨੂੰ ਇੱਥੇ ਕੋਈ ਵੀ ਜੇ ਗੱਲਬਾਤ ਹੁੰਦੀ ਹੈ, ਜਿੱਦਾਂ ਹੁਣ ਕਹਿੰਦੇ ਵੀ ਭਾਈ ਸਾਡਾ ਤਾਂ ਕੰਮ ਬਲਵੀਰ ਸਿੰਘ ਨੇ ਠੱਪ ਕਰਤਾ, ਮੈਨੂੰ ਇਹ ਨਾ ਕੱਲ ਲਗਿਓ ਜੇ ਕੰਮ ਹੋਣਾ ਤਾਂ ਨਫਾ ਨੁਕਸਾਨ ਕਰਨਾ ਪੈਣਾ। ਹੱਥ ਖੜੇ ਕਰ ਦੋ ਪੱਤਰਕਾਰ ਨੂੰ, ਹੱਥ ਖੜੇ ਕਰ ਦੋ।
ਹੈਲੋ, ਉਹ ਵੀਰਾ ਨਾਲ ਮਰ ਜੂਗੇ, ਤੈਨੂੰ ਛੱਡਦੇ ਨਹੀਂ, ਟੈਨਸ਼ਨ ਨਾ ਲੈ। ਤੇਰੇ ਨਾਲ ਹੈ ਖੜੇ, ਤੇਰੇ ਨਾਲ ਖੜੇ, ਟੈਨਸ਼ਨ ਨਾ ਲੈ। ਮਰ ਜੂਗੇ, ਛੱਡਦੇ ਨਹੀਂ ਇਹਨਾਂ ਦੀ। ਜਿਆਦਾ ਫੈਕਟਰੀ ਬੰਦ ਕਰਨ ਇਹ, ਅਸੀਂ ਗੱਡੀਆਂ ਵੇਚ ਦੂਗੇ। ਜੇ ਸਾਨੂੰ ਹੱਕ ਨਹੀਂ ਮਿਲੂਗਾ, ਅਸੀਂ ਗੱਡੀਆਂ ਨਹੀਂ ਚੱਲਣ ਦੇਣੀਆਂ ਇਹਨਾਂ ਦੀਆਂ।
ਗਲਤ ਦੀ ਕਿਆ ਬਾਤ ਹੈ।
ਹੈਲੋ।
ਹੋਰ ਵੇਚ ਕੇ ਗੱਡੀ ਹੋਰ ਕੰਮ ਕਰੂੰਗੇ। ਇਹੀ ਡਰਾਮੇ ਜਿਹੜੇ ਬੰਦ ਕਰਨੇ ਬੰਦ।
ਮੈਂ ਤੁਹਾਨੂੰ ਕਹਿੰਦਾ ਇੱਕ ਸੁਣ ਲਓ, ਗਾਲੀ ਨਾ ਕੱਢੋ। ਮੈਂ ਹੱਥ ਜੋੜਦਾ, ਪੱਤਰਕਾਰ ਸਾਡੇ ਵਿੱਚ ਆਏ ਵੇ। ਸੌਰੀ ਸੌਰੀ, ਜਿਹੜੀ ਮੈਂ ਤੁਹਾਨੂੰ ਹੱਥ ਜੋੜਦਾ।
ਜਿਹੜੀ ਗੋਲੀ ਚਲਾਣੀ ਚਲਾ ਦਿਓ।
ਮੂੰਹ ਤੇ ਨਹੀਂ ਗਲਤ ਨਹੀਂ ਬੋਲਣਾ, ਸੌਰੀ, ਜੇ ਅੱਜ ਮੇਰੀ ਮੰਨਦੇ ਆ।
ਠੀਕ ਹੈ, ਠੀਕ।
ਪਹਿਲਾਂ ਵੀ ਕਮੇਟੀ ਦੇ, ਪਿਛਲੀ ਕਮੇਟੀ ਦਾ ਵੀ ਇਹੋ ਕੰਮ ਦਾ, ਹੁਣ ਇਹ ਬੈਠ ਕੇ ਇਹਦਾ ਵੀ ਇਹੋ ਕੰਮ ਹੈ।
ਮੈਂ ਤਾਂ ਕਾਰ ਤੇ ਰੱਖੀ ਵੀ ਅੱਜ ਜਿੰਨੀ ਮੇਰੇ ਨਾਲ ਕੁੱਤੇ ਹਾਣੀ ਕਰਿਆ ਕਰਦੇ, ਮੈਂ ਕਹਿੰਦਾ ਭੈਣ ਤੋਂ ਕਹਿਣਾ ਹੋਵੇ ਨਾ ਜਿਹੜੇ ਸਾਡੇ ਅੰਦਰ ਕਰਦੇ ਯਾਰ ਇਹ।
ਧੱਕੇ ਮਾਰ ਕੇ ਭੈਣ ਚੋ। ਸਾਰੀ ਕਮੇਟੀ ਆ ਜਾਂਦੀ ਬਾਹਰ ਤੇ ਖਾਣੀ ਉਹਨਾਂ ਦੇ ਕਮੇਟੀ ਖਾਣੀ ਕਰਾਉਣੀ ਹੈ ਜਦ ਇੱਕ ਬੰਦੇ ਦੀ ਗੱਲ ਹੋਣੀ ਤੇ ਜਾਣਾ ਨਹੀਂ ਨਾਲ ਅੱਜ ਹੁਣ। ਸਾਰਾ ਬਕਾਊ ਮਾਲ ਹੈ।
ਜਿਹੜੇ ਪਬਲਿਕ ਪ੍ਰਧਾਨ ਹੈ ਚਾਹੇ ਮੈਂਬਰ।
ਹੁਣ ਹੋਇਆ ਕਿਆ, ਫੈਸਲਾ ਕਿਆ ਹੋਇਆ ਜੀ? ਸੁਣੋ, ਇੱਕ ਮਿੰਟ ਸੁਣੋ, ਸੁਣ ਲਓ, ਸੁਣ ਲਓ।
ਫੈਕਟਰੀ ਨਾਲ ਪਹਿਲਾਂ ਇਹ ਗੱਲ ਸਾਨੂੰ ਕਲੀਅਰ ਕਰ।
ਹਾਂ। ਉਹ ਅੰਦਰ ਦਿਹਾੜੀ ਲਾ ਲੈਣ ਭੈਣ ਦੇ ਯਾਰ।
ਵਾਧਾ ਘਾਟਾ ਚੱਲਦਾ ਰਹਿਣਾ ਇਹ ਕੰਮ ਮੇਰਾ ਕੰਮ ਹੈ। ਸਾਨੂੰ ਇਹ ਗੱਲ ਕਲੀਅਰ ਕਰੋ ਵੀ ਤੁਸੀਂ ਫੈਕਟਰੀ ਨਾਲ ਹੈ ਕਿ ਪਬਲਿਕ ਨਾਲ ਹੈ? ਬਸ ਇਹ ਗੱਲ ਕਲੀਅਰ ਕਰੋ। ਸਾਰੇ ਮੈਂਬਰ ਪ੍ਰਧਾਨ ਜਿੰਨੇ ਵੀ ਹੈਗੇ ਸਾਰੇ ਹੱਥਾਂ
ਸੁਣ ਲਓ ਪ੍ਰਧਾਨ ਦੀ ਗੱਲ, ਸੁਣੋ, ਰੋਕਿਓ।
ਸੁਣ ਲਓ ਮੜੀ ਗੱਲ।
ਬਿੱਲੇ ਦਾ ਕੱਲੇ ਦਾ ਕੰਮ ਹੈ, ਇਹ ਵੀ ਸਾਡੇ
ਉਹ ਮੇਰਾ ਨਹੀਂ, ਮੈਂ ਠੀਕ ਆ, ਗੱਲ ਸੁਣ ਲਓ, ਪਹਿਲਾਂ ਗੱਲ ਸੁਣ ਲਓ ਜੀ।
ਕਿਆ ਸੁਣੀ ਯਾਰ।
ਕੱਲ ਰਾਤੀ ਜਿਹੜਾ ਸਾਡਾ ਵਿਵਾਦ ਹੋਇਆ, ਸਾਨੂੰ ਉਹਦੀ ਕੱਲ 29 ਗੱਡੀ ਦਿੱਤੀ, ਜਿੱਦਾਂ ਉਹ ਦੱਸ ਰਹੇ ਆ। ਪਹਿਲੇ ਪੂਰੀ ਗੱਲ ਸਾਰਿਆਂ ਨੇ ਸੁਣ ਲੈਣੀ ਤੇ ਉਹਦੇ ਬਾਅਦ ਜੋ ਸਾਡਾ ਡਿਸੀਜਨ ਹੋਗਾ, ਸਾਡਾ ਸਾਰਿਆਂ ਦਾ ਇਕੱਠਿਆਂ ਦਾ। ਸੁਣ ਲਓ ਜੀ ਗੱਲ, ਗੱਲ ਤਾਂ ਉਹੀ ਆ ਗਈ ਯਾਰ।
ਸੁਣ ਲਓ ਯਾਰ, ਨਹੀਂ ਅੰਕਲ, ਫਿਰ ਸਵਾਲ ਤਾਂ ਨਾਲੇ ਹੋਣੇ।
ਇੱਕ ਮਿੰਟ
ਬਾਅਦ ਚੋਂ ਲੜ ਲਓ ਯਾਰ, ਨਾਲ ਨਹੀਂ ਹੋਣਾ।
ਹੱਥ ਜੋੜ ਕੇ ਬੇਨਤੀ, ਗੱਲ ਸੁਣ ਲਓ ਸਾਰੀ।
ਜੇ ਕੱਲ ਰਾਤ ਦੀ ਗੱਲ ਨਾ ਹੁੰਦੀ ਤਾਂ ਅਸੀਂ ਅੱਜ ਇਕੱਠੇ ਥੋੜੇ, ਅੱਜ ਕੱਲ੍ਹ ਲੜਨਾ ਤਾਂ ਕਿਸੇ ਨੇ ਜਾ ਕੇ ਕਿਆ ਕਹਿੰਦੇ। ਪਹਿਲੇ ਗੱਲ ਨੂੰ ਸਮਝੋ। ਰਾਤੀ ਇਹਨਾਂ ਨੂੰ ਇਹ ਪਤਾ ਲੱਗਿਆ ਬਲਵੀਰ ਜੀ ਨੂੰ ਵੀ ਜਿਹੜੀ PACL factory ਹੈ, ਉਹ ਚਾਰ ਟਰਾਲੇ ਅੰਦਰ ਭਰ ਰਹੀ, ਜਿੱਥੋਂ ਗੱਲ ਸ਼ੁਰੂ ਹੋਈ ਸਾਡੀ। ਠੀਕ ਹੈ ਜੀ। ਕੱਲ ਉਹਨੇ ਸਾਨੂੰ 29 ਗੱਡੀਆਂ ਦਿੱਤੀਆਂ, ਜਿੱਦਾਂ ਸਾਨੂੰ ਪਤਾ ਲੱਗਿਆ। ਠੀਕ ਹੈ ਜੀ। ਉਹ ਕਹਿੰਦੇ 6 ਗੱਡੀਆਂ ਅਸੀਂ ਛੋਟੀ ਦਿੱਤੀ ਦੀਆਂ, ਲੇਕਿਨ ਇਹ ਕਹਿੰਦੇ ਵੀ ਉਹਨਾਂ ਨੇ ਸਾਨੂੰ ਇੱਥੇ ਦੋ ਟੈਂਕਰ ਰਖਾਏ ਸੀਗੇ ਵੀ ਅਸੀਂ ਦੋ ਭਰਨੀਆਂ ਅੱਜ। ਇਹਦੇ 2-3 ਦਿਨ ਪਹਿਲੇ ਉਹ ਕਹਿੰਦੇ ਸਾਡਾ ਪਲਾਂਟ ਡਾਊਨ ਜੋ ਵੀ ਹੋਣਾ, ਕਦੀ ਉਹ 5-7 ਗੱਡੀਆਂ ਦੇ ਰਹੇ ਤੇ ਕਦੀ 10 ਦੇ ਰਹੇ ਤੇ ਕਦੀ 12 ਦੇ ਰਹੇ ਤੇ ਉਹ ਕਹਿੰਦੇ ਅਸੀਂ ਕੋਈ ਟਰਾਲਾ ਭਰਿਆ ਨਹੀਂ। ਪਹਿਲੇ ਇਸ ਚੀਜ਼ ਨੂੰ ਨੋਟਿਸ ਕਰ ਲਿਓ, ਜੇ ਏਦਾਂ ਇਹ ਚ ਗਲਤ ਹੋਇਆ ਤਾਂ ਦੱਸ ਦਿਓ ਵੀ ਨਹੀਂ ਭਾਈ, ਇੱਥੇ ਗਲਤ ਹੈ। ਠੀਕ ਹੈ ਜੀ। ਫਿਰ ਰਾਤੀ ਕੀ ਹੋਇਆ, ਜਦੋਂ ਉਹਨਾਂ ਨੇ 29 ਗੱਡੀਆਂ ਸਾਡੀਆਂ ਦਿੱਤੀਆਂ, ਉਹਦੇ ਬਾਅਦ ਉਹਨਾਂ ਨੇ ਇਹਨਾਂ ਨੂੰ ਕਿਹਾ ਹੋਣਾ ਵੀ ਦੋ ਗੱਡੀਆਂ ਅਸੀਂ ਭਰਾਂਗੇ। ਉਹ ਜੋ ਕਹਿ ਰਹੇ ਅੰਦਰ ਦਾ ਜੋਸ਼ੀ ਹੈ ਨਾ, ਕੋਈ ਜੋਸ਼ੀ ਜੀ ਹੈ ਤੇ ਇੱਧਰ ਸਾਡੇ ਆਪਣਾ ਸੋਢੀ ਕਲਰਕ ਨਾਲ ਕੋਈ ਗੱਲ ਹੋਈ ਹੁੰਦੀ ਆਪ ਚ ਹੀ ਵੀ ਦੋ ਗੱਡੀਆਂ ਭਰਨਗੇ। ਇਹ ਕਹਿੰਦੇ ਵੀ ਉਹਨੇ ਇਹ ਕਿਹਾ ਜੋਸ਼ੀ ਨੇ ਵੀ ਅਸੀਂ ਤਾਂ ਚਾਰ ਗੱਡੀਆਂ ਧੱਕੇ ਨਾਲ ਕੱਢਾਂਗੇ। ਪਹਿਲੇ ਗੱਲ ਸਾਰੇ ਸਮਝ ਲਿਓ। ਜਿਹੜੀ ਗੱਲ ਨੂੰ ਹੁਣ ਉਹ ਮਨਾ ਕਰ ਰਹੇ ਵੀ ਨਹੀਂ, ਸਾਡੇ ਬੰਦੇ ਨੇ ਇਦਾਂ ਨਹੀਂ ਕਿਹਾ। ਦੂਜੀ ਗੱਲ, ਉਹ ਕਹਿੰਦੇ ਸਾਡੀ ਗੱਲਬਾਤ ਤੁਹਾਡੇ ਨਾਲ ਸਿੱਧੀ ਆ, ਤੁਸੀਂ ਸਾਡੇ ਨਾਲ ਗੱਲ ਕਰਨੀ ਸੀ, ਤੁਸੀਂ ਉੱਥੇ ਨਹੀਂ ਕਰਨਾ। ਫਿਰ ਕੀ ਹੋਇਆ, ਉਹ ਆਪਣੀ ਦੂਜੀ ਗੱਡੀ ਕੱਢ ਰਹੇ ਤੇ ਜਿਹਦੇ ਕਰਕੇ ਵਿਵਾਦ ਹੋਇਆ। ਇਹਨਾਂ ਨੂੰ ਇਹ ਪਤਾ ਨਹੀਂ ਤਾਂ ਐਵੇਂ ਹੁਣ ਸਿੱਧੀ ਗੱਲ ਸਭ ਇਹ ਦੂਜੀ ਗੱਡੀ ਹੈ।
ਜੇ ਸਾਨੂੰ ਨੰਬਰ ਹੀ ਨਹੀਂ ਪਤਾ ਸਾਨੂੰ।
ਸੁਣੋ ਹੀ ਸੁਣੋ, ਪਹਿਲੇ ਗੱਲ ਤਾਂ ਸੁਣ ਲਓ।
ਗੱਡੀ।
ਉਹ ਯਾਰ ਸੁਣ ਲਓ।
ਭਾਈ, ਗੱਲ ਤਾਂ ਠੀਕ ਹੈ ਇਹ, ਤਾਂ ਸਾਨੂੰ ਗੱਡੀ ਦਾ ਨੰਬਰ ਹੀ ਨਹੀਂ ਪਤਾ ਯਾਰ ਭਾਜੀ, ਹਨਾ?
ਸਹੀ ਹੈ ਨਾ ਗੱਲ ਸਮਝ ਲਓ। ਉਹ ਤੁਹਾਡੀ ਗੱਲ ਠੀਕ ਹੈ ਵੀ ਸਾਨੂੰ ਗੱਡੀ ਨੰਬਰ ਨਹੀਂ।
ਹਾਂਜੀ, ਜਾਂ ਸਾਨੂੰ ਗੱਡੀ ਦਾ ਨੰਬਰ ਹੀ ਨਹੀਂ ਪਤਾ ਤਾਂ ਭਾਜੀ।
ਇਹਨਾਂ ਨੂੰ ਇਹ ਲੱਗਿਆ ਵੀ ਜਿਹੜੀ ਇਹ ਗੱਡੀ ਨਿਕਲ ਰਹੀ, ਪਹਿਲੇ ਸੁਣ ਲਓ, ਇੰਦੀ ਉੱਧਰ ਦਵਿੰਦਰ ਨਾਲ ਫੋਨ ਪਰ ਗੱਲ ਚੱਲਦੀ ਹੋਣੀ, ਮੇਰੀ ਗੱਲ ਪਹਿਲੇ ਸਮਝ ਲਓ, ਚੰਡੀਗੜ੍ਹ ਤੇ ਉਸ ਵੇਲੇ ਉਹ ਗੱਡੀ ਉਹਨੇ ਕੱਢਣ ਦੀ ਕੋਸ਼ਿਸ਼ ਕੀਤੀ ਡਰਾਈਵਰ ਨੇ, ਜੋ ਵੀ ਡਰਾਈਵਰ ਉਸ ਵੇਲੇ ਮੌਕੇ ਦਾ ਹੋਣਾ। ਇਹਨਾਂ ਨੂੰ ਇਹ ਲੱਗਿਆ ਵੀ ਗੱਡੀ ਇਹ ਤੀਜੀ ਚੌਥੀ ਜਿਹੜੀ ਹੈਗੀ ਉਹ ਟਰਾਲੇ ਕੱਢ ਰਹੇ, ਕਿਉਂਕਿ ਇਹ ਕਿਹੜਾ ਪਹਿਲੇ ਇੱਥੇ ਹੈਗੀ ਸੀ ਕਿ ਚਲੋ ਗੱਡੀਆਂ ਦੋ ਦਾ ਰੋਲਾ ਪਿਆ ਜਾਂ ਇੱਕ ਦਾ ਪਿਆ। ਉਸ ਵੇਲੇ ਇਹਦੀ ਗਰਮੋ ਗਰਮੀ ਆਪ 'ਚ ਵੀ ਹੋਈ, ਦਵਿੰਦਰ ਜੀ ਨਾਲ ਵੀ ਇਹਦੀ ਫੋਨ ਪਰ ਗੱਲਬਾਤ ਹੋਈ ਵੀ, ਠੀਕ ਹੈ ਜੀ। ਉਸ ਵੇਲੇ ਉਹ ਟਰਾਲਾ ਰੋਕ ਦਿੱਤਾ ਗਿਆ। ਜੋ ਅਸੀਂ ਉਹਨਾਂ ਨੂੰ ਕਹਿੰਦੇ ਤੇ ਵੀ ਸਾਨੂੰ ਆਹ ਗੱਡੀਆਂ ਦਿਓ, ਉਹਦੇ ਬਾਅਦ ਤੁਸੀਂ ਭਰ ਲਿਆ ਕਰੋ। ਉਹ ਜਿਹੜਾ ਹੈਗਾ ਮਿਸਕਮਿਊਨੀਕੇਸ਼ਨ, ਜਿਹੜਾ ਗੈਪ ਹੋਇਆ, ਉਹਦੇ ਨਾਲ ਸਾਡਾ ਪੰਗਾ ਪੈ ਗਿਆ। ਉਹਨਾਂ ਨੇ ਇੱਕ ਕੰਪਲੇਂਟ ਫਾਈਲ ਕਰਤੀ ਵੀ ਸਾਡੇ ਡਰਾਈਵਰ ਨੂੰ ਜ਼ਬਰਦਸਤੀ ਉੱਥੇ ਰੋਕਿਆ ਗਿਆ, ਡਰਾਈਵਰ ਦੇ ਖਰੋਚ ਆ ਗਏ, ਉਹਨੂੰ ਥੱਲੇ ਲਾਇਆ ਗਿਆ, ਜਿਹਦੇ 'ਚ ਡਰਾਈਵਰ ਵੱਲੋਂ ਕੰਪਲੇਂਟ ਹੈ ਸਾਡੇ ਪੰਜ ਛੇ ਬੰਦਿਆਂ ਵਾਸਤੇ। ਉਹ ਕਹਿੰਦੇ ਕੁਝ ਬੰਦੇ ਬਾਹਰ ਦੇ ਆਏ ਵੇ ਤੇ ਜੀ, ਜੋ ਵੀ ਹੈ, ਜੋ ਵੀ ਗੱਲਬਾਤ ਹੋਈ। ਅਸੀਂ ਉਹਨਾਂ ਨੂੰ ਪਹਿਲਾਂ ਤਾਂ ਇਹਦੇ ਵਾਸਤੇ ਕਿਹਾ ਵੀ ਐਡੀ ਬੜੀ ਲੋੜ ਦੀ ਇਹਦੀ ਜ਼ਰੂਰਤ ਨਹੀਂ ਸੀਗੀ, ਇਸ ਚੀਜ਼ ਨੂੰ ਹੁਣੇ ਰੋਕਿਆ ਜਾਵੇ। ਜਿਹਨੂੰ ਉਹ ਮੰਨੇ ਵੀ ਠੀਕ ਹੈ ਜੀ, ਆ ਕੇ ਬੈਠ ਜਾਂਦੇ ਆ, ਅਸੀਂ ਉਹਨਾਂ ਨਾਲ ਬੈਠੇ। ਹੁਣ ਉਹ ਇਹ ਕਹਿੰਦੇ ਵੀ ਜਿੱਦਾਂ ਕੰਮ ਚੱਲਦਾ ਸੀ ਚਲਾ ਲੈਂਦੇ ਆ, ਲੇਕਿਨ ਰੋਜ਼ ਰੋਜ਼ ਸਾਡੇ ਟਰਾਲੇ ਜਾਂ ਕੁਝ ਵੀ, ਤੁਸੀਂ ਕੋਈ ਐਦਾਂ ਦੀ ਟੈਨਸ਼ਨ ਕ੍ਰੀਏਟ ਨਾ ਕਰੋ ਜਿਹਨਾਂ ਸਾਡਾ ਕੋਈ ਪੰਗਾ ਪਵੇ।
ਭਾਈ, ਇਹ 2:30 ਵਜੇ ਪਗਾਰ ਨੂੰ ਜਾਂਦੇ, ਜਿਹੜਾ ਕਲਰਕ ਜਾਂਦਾ ਉਹਨੂੰ ਆਪਣੇ ਦੋ ਟਰਾਲੇ ਨੰਬਰ ਦੇ ਦੇਣ ਵੀ ਸਾਡਾ ਆਹ ਭਰਨਾ।
ਅਸੀਂ ਇਹਨਾਂ ਨੇ ਬਲਵੀਰ ਜੀ ਨੇ ਅੰਦਰ ਗੱਲ ਕਹੀ ਵੀ ਤੁਸੀਂ ਮੇਰੀ ਗੱਲ ਸੁਣੋ ਸੁਣੋ, ਇਹਨਾਂ ਨੇ ਇਹ ਵੀ ਗੱਲ ਕਹੀ ਵੀ ਜੇ ਤੁਹਾਡੇ ਤਿੰਨ ਵੀ ਥੇ ਯਾਰ, ਤੁਸੀਂ ਸਾਨੂੰ ਦਿਨੇ ਦੱਸ ਦਿੰਦੇ, ਵੀ ਕੋਈ ਐਦਾਂ ਦੀ ਕੋਈ ਗੱਲ ਨਹੀਂ, ਠੀਕ ਹੈ ਜੀ।
ਆਹ ਸਾਰੇ ਲੋਕਾਂ ਨੂੰ ਗਰੁੱਪੇ ਦੇਖ ਲਏ
ਵੀ ਜੇ ਤੁਹਾਡੇ ਤਿੰਨ ਵੀ ਥੇ, ਤੁਸੀਂ ਦਿਨੇ ਕਹਿੰਦੇ ਅਸੀਂ ਛੱਡ ਦੇਣੇ, ਅਸੀਂ ਲੜਨਾ ਇੱਥੇ ਆ ਕੇ। ਕਹਿੰਦੇ ਅਸੀਂ ਵੀ ਉਸ ਗੱਲ ਨੂੰ ਸਮਝਦੇ, ਅਸੀਂ ਵੀ ਕੰਮ ਚਾਹੁੰਦੇ, ਪਰ ਅਸੀਂ ਉਹਨਾਂ ਨੂੰ ਕਿਹਾ ਵੀ ਯਾਰ ਜੇ ਤੁਸੀਂ ਸਾਡੇ ਨਾਲ ਕੋਆਪਰੇਟ ਕਰਿਆ ਕਰਦੇ, ਸਾਡੇ ਲੋਕ ਵੀ ਖੁਸ਼ ਤੇ ਕਿਸੇ ਨੇ ਕੁਝ ਨਹੀਂ ਕਿਹਾ। ਵੇਲੇ 10 ਦਿਨ, 10 ਦਿਨ ਪਹਿਲੇ ਅਸੀਂ ਇਕੱਠੇ ਹੋਏ ਤੇ 10 ਦਿਨ ਤੇ ਅਸੀਂ ਵੀ ਚੁੱਪ ਹੈ ਨਾ ਵੀ ਚੱਲ ਯਾਰ ਜੇ ਸਾਨੂੰ ਜੇ 10 ਗੱਡੀ ਦਿੱਤੀ ਉਹਨੇ ਕੋਈ ਭਰਿਆ ਨਹੀਂ, ਅਸੀਂ ਸਾਡੇ ਬੰਦੇ ਵੀ ਚੁੱਪ ਤੇ ਵੀ ਯਾਰ ਸਾਨੂੰ ਕਲੇਸ਼ ਨਹੀਂ ਚਾਹੀਦਾ, ਕੋਈ ਗੱਲ ਨਹੀਂ, ਜੇ ਫੈਕਟਰੀ ਪਲਾਂਟ ਡਾਊਨ ਹੈ ਤਾਂ ਅਸੀਂ ਚੁੱਪ ਕਰਕੇ ਕੋਈ ਗੱਲ ਨਹੀਂ, 10 ਗੱਡੀਆਂ ਨਿਕਲੀਆਂ, ਤੁਸੀਂ ਆਪਣੀ ਰੋਕੀ ਤਾਂ ਸਾਨੂੰ ਕੋਈ ਪ੍ਰੋਬਲਮ ਨਹੀਂ ਹੈ। ਸਾਨੂੰ ਜਿਹੜਾ ਤੁਸੀਂ 25 ਗੱਡੀਆਂ ਅਸੀਂ ਕਿਹਾ ਨੂੰ 25 ਗੱਡੀਆਂ ਦੇ ਦਿਓ, ਉਹਦੇ ਬਾਅਦ ਤੁਸੀਂ ਜੋ ਵੀ ਤੁਹਾਡੀ ਗੱਲਬਾਤ ਹੈ, ਤੁਹਾਡੀ 29 ਦੇਤੀ ਹੈ, ਕੋਈ ਗੱਲ ਨਹੀਂ, ਤੁਸੀਂ ਸਾਨੂੰ ਦੱਸ ਦਿੰਦੇ ਵੀ ਤਿੰਨ ਟਰਾਲੇ ਜਾਣੇ ਤੁਹਾਡੇ। ਜੇ ਉਹਨੇ ਦੱਸਿਆ ਬੰਦਾ, ਲੜਾਈ ਹੋਈ ਨਹੀਂ ਹੋਣੀ ਸੀ। ਲੜਾਈ ਦਾ ਕਾਰਨ ਕਿਆ ਹੈ, ਸਾਡੇ ਕੋਲ ਨਾ ਦਾ ਨੰਬਰ ਦਾ ਨਾ ਸਾਨੂੰ ਪਤਾ ਤਾ, ਠੀਕ ਹੈ ਜੀ। ਇਹਦੇ ਕਰਕੇ ਸਾਡਾ ਵਿਵਾਦ ਹੋਇਆ। ਹੁਣ ਉਹ ਜਿਹੜੀ ਸਾਡੀ ਗੱਲਬਾਤ ਅੰਦਰ ਹੋਈ, ਚਲੋ SHO ਨੂੰ ਤਾਂ ਅਸੀਂ ਆਏ ਸੀ ਕਿ ਉਹਨਾਂ ਨੂੰ ਕਹਿ ਦਿੱਤਾ ਆਪਣਾ ਜੋ ਜਵਾਬ ਹੁੰਦਾ ਸੀ ਉਹਦਾ, ਇਹਨਾਂ ਦਾ ਕੋਈ ਹੈ ਨਹੀਂ ਕੋਈ ਜ਼ਬਰਦਸਤੀ ਕੁਝ ਵੀ ਹੋਣਾ, ਉਹਨਾਂ ਨੂੰ ਕਹਿ ਦਿੱਤਾ, ਉਹ ਕਹਿੰਦੇ ਠੀਕ ਹੈ ਜੀ ਅਸੀਂ ਨੂੰ ਹੁਣੇ ਰੋਕਦੇ ਹਾਂ। ਦੂਜਾ ਸਾਡਾ ਕੰਮ ਹੈ ਫੈਕਟਰੀ ਜਿਹੜੀ ਹੈਗੀ ਉਹ ਚੱਲੇ। ਉਹ ਕਹਿੰਦੇ ਅਸੀਂ ਰਿਐਕਟਰ ਜਿਹੜਾ ਹੈਗਾ ਸੀ ਜਿਹਨਾਂ 50 ਟਨ ਦੀ ਕੈਪੈਸਿਟੀ ਘਟੇ ਵੀ ਦੀ ਹੈ।
ਨਹੀਂ, ਉਹਨੇ ਭਰ ਚਾਰ ਲਈਏ ਫਿਰ ਵੀ।
ਇੱਕ ਮਿੰਟ ਸੁਣੋ, ਸੁਣੋ, ਉਹਦੀ ਗੱਲ ਹੋ ਗਈ। ਹਾਂ, ਉਹਦੀ ਵੀ ਗੱਲ ਸੁਣ ਲਓ, ਮੈਂ ਤੁਹਾਨੂੰ ਦੱਸਦਾ ਇੱਕ ਮਿੰਟ।
ਭਾਜੀ, ਛੇ ਜਿਹੜੀਆਂ ਗਿਣੀਆਂ ਨਹੀਂ, ਛੋਟੀਆਂ ਗੱਡੀਆਂ 6।
ਨਹੀਂ, ਮੈਂ ਦੱਸਣ ਲੱਗਾ, ਇਹ ਗੱਲ ਹੋਈ ਹੈ, ਠੀਕ ਹੈ ਕੁਐਸਚਨ ਸੁਣੋ ਸੁਣੋ, ਇਹਦੀ ਵੀ ਗੱਲ ਹੋਈ ਹੈ ਅੰਦਰ। ਇਹਨਾਂ ਨੇ ਇਹੀ ਗੱਲ ਕਹੀ ਵੀ ਤੁਸੀਂ ਯਾਰ ਚਾਰ ਗੱਡੀਆਂ ਕਾਹਦੇ ਭਰੀਆਂ ਵੇ। ਸੁਣ ਲਓ, ਸੁਣ ਲਓ, ਸਾਰਿਆਂ ਨੇ ਨੋਟਿਸ ਕਰ ਲਓ ਕਿਉਂਕਿ ਗੱਲ ਬਾਅਦ ਚ ਲੱਗ ਚੱਲ ਜਾਂਦੀ। ਉਹ ਕਹਿੰਦੇ ਅਸੀਂ ਜਿੰਨੀਆਂ ਜੇ ਚਾਰ ਗੱਡੀਆਂ ਵੀ ਭਰਾਂਗੇ, ਪਹਿਲੇ ਗੱਲ ਧਿਆਨ ਨਾਲ ਸੁਣ ਲਓ, ਅਗਰ ਤੁਹਾਨੂੰ ਗੱਡੀਆਂ ਅਸੀਂ ਘੱਟ ਦਿੱਤੀਆਂ ਵਾ, ਅਸੀਂ ਗੱਡੀ ਗੇਟ ਦੇ ਬਾਹਰ ਨਹੀਂ ਕੱਢਾਂਗੇ, ਤੁਸੀਂ ਚਾਹੇ ਜਿਹੜੀ ਮਰਜ਼ੀ ਏਜੰਸੀ ਜਿਹੜੇ ਬੰਦੇ ਲਾਣੇ ਉੱਥੇ ਲਾ ਸਕਦੇ, ਕੈਮਰੇ ਲਾਣੇ ਲਾ। ਪਹਿਲੇ ਸੁਣ ਲਓ ਯਾਰ, ਉਹ ਪੁਰਾਣੇ ਸਮੇਂ ਜਿੱਦਾਂ ਬਲਬੀਰ ਜੀ ਦੱਸਦੇ ਜਾਂ ਹੁਸ਼ਿਆਰ ਜੀ, ਜਿਹੜੇ ਪੁਰਾਣੇ ਬੰਦੇ ਆ, ਉਹ ਕਹਿੰਦੇ ਸਾਨੂੰ ਇਹ ਝੂਠ ਬੋਲਦੇ ਰਹੇ ਬਹੁਤ ਟਾਈਮ, 4-4 ਮਹੀਨੇ ਵੀ ਏਜੰਸੀਆਂ ਲਾਈਆਂ ਵੀ 20 80 ਜੋ ਵੀ ਜਦ ਕਦੇ ਹੋਇਆ ਹੋਣਾ, ਪਰ ਕਹਿੰਦੇ ਬਾਅਦ ਚ ਜਾ ਕੇ ਇਹੀ ਨਿਕਲਿਆ ਵੀ ਸਾਨੂੰ ਸੱਚ ਨਹੀਂ ਹੁੰਦਾ। ਹੁਣ ਉਹ ਇਹ ਕਹਿ ਰਹੇ ਵੀ ਤੁਸੀਂ ਜੋ ਬੰਦੇ ਲਾਣੇ ਆ, ਕੈਮਰੇ ਲਾਣੇ ਆ, ਜੋ ਲਾਣਾ ਲਾ ਲਓ। ਪਹਿਲੇ ਗੱਲ ਸਾਨੂੰ, ਪਹਿਲੇ ਗੱਲ ਸੁਣੋ, ਕਿਤੇ ਨਾ ਕਿਤੇ ਸਾਨੂੰ ਆਪਣਾ ਸੋਚਣਾ ਪੈਣਾ ਨਾ ਵੀ ਅਸੀਂ ਕਿਆ ਕਰਨਾ। ਦੂਜਾ ਉਹਨਾਂ ਨੂੰ ਉਹੀ ਗੱਲ ਕਹੀ ਵੀ ਜੇ ਤੁਸੀਂ ਗੱਡੀਆਂ ਕੱਢਣੀਆਂ ਸੀ, ਤੁਹਾਡੇ ਤਿੰਨ ਗੱਡੀਆਂ ਜਾਣੀਆਂ, ਸਾਨੂੰ ਦਿਨਾਂ ਨੂੰ ਦੱਸ ਦਿਓ ਨਾ, ਅਸੀਂ ਕਿਉਂ ਲੜੀਏ ਤੁਹਾਡੇ ਨਾਲ ਆ ਕੇ ਉੱਥੇ। ਜਿਹੜੀ ਵੀ ਗੱਲ ਹੈ ਤੁਸੀਂ ਕਲੀਅਰ ਕਰੋ ਨਾ ਸਾਡੇ ਨਾਲ।
ਭਾਈ ਜਿਹੜੀ ਉਹਦੇ ਦੋ ਗੱਡੀ ਜਾਣੇ ਨਾ, ਜਦ ਵੀ 2:30 ਵਜੇ ਕਲਰਕ ਨਾਲ ਡਿਮਾਂਡ ਲੈਣ ਜਾਣਾ ਨਾ, ਅਗਲੇ ਨੰਬਰ ਦੇਣ ਵੀ ਅੱਜ ਸਾਡੇ ਆ ਦੋ ਟਰਾਲੇ ਲੈਣ।
ਉਹੀ ਗੱਲ ਕਰ ਰਹੇ।
ਇੱਕ ਮਿੰਟ, ਹੈਲੋ, ਉਹ ਤੁਹਾਡੀ ਕਲਰਕ ਕਿੱਥੇ ਆ?
ਇਹਦੀ ਰਾਖੀ ਥੋੜਾ ਬੈਠੇ ਰਹਿਣਾ।
ਇੱਧਰ ਆ ਉੱਪਰ ਜਰਾ।
ਨਹੀਂ ਯਾਰ, ਪਹਿਲਾਂ ਆ ਕੇ ਗੇਟ ਤੇ ਰਿਕਾਰਡ ਮੰਗਦੇ ਰਹੇ ਵੀ ਤੁਹਾਡੀ ਕਿੰਨੀ ਗੱਡੀਆਂ ਨੂੰ ਦਿੱਤਾ ਨਹੀਂ ਹੈ।
ਅਸੀਂ ਲੋਕ ਰੇਟ ਨਹੀਂ ਕਰਦੇ ਮੈਡਮ, ਹੁਣ ਪੀਐਸ
ਆਦੇ ਭਾਵੇਂ ਬੰਦ ਕਰਾ ਲਓ, ਖਤਮ ਕਰੋ ਟਰਾਲਿਆਂ ਦਾ ਕੰਮ ਤੇ ਰੋਜ਼ ਦੀ ਲੜਾਈ ਖਤਮ ਕਰੋ। ਅਸੀਂ ਨਹੀਂ ਟਰਾਲਾ ਭਰਨਾ ਇੱਕ ਵੀ, ਖਤਮ ਕਰੋ ਟਰਾਲਿਆਂ ਦੀ।
ਹੈਲੋ, ਇੱਕ ਮਿੰਟ ਸੁਣ ਲਓ।
ਬੰਦ ਕਰਨੇ ਵਾਲੀ ਗੱਲ ਹੋ ਗਈ, ਕਿੰਨੇ ਬੰਦ ਕਰਨੇ?
ਇੱਕ ਮਿੰਟ, ਇੱਕ ਮਿੰਟ ਯਾਰ, ਇੱਕ ਮਿੰਟ,
ਇੱਕ ਟਰਾਲਾ।
ਉਹ ਚੁੱਪ ਕਰ ਕਰਦਾ ਯਾਰ।
ਆਪੇ ਲੜਾਈ ਮੁੱਕ ਜਾਣੀ ਆ।
ਇੱਕ ਮਿੰਟ, ਇੱਕ ਮਿੰਟ।
ਟਰਾਲੇ ਬੰਦ ਕਰੋ, ਲੜਾਈ ਖਤਮ ਹੈ।
ਉਹ ਸਰਦਾਰ ਜੀ ਮਾੜਾ ਇੱਕ ਮਿੰਟ, ਤੂੰ ਦੱਸਿਆ ਹੀ ਭਾਈ, ਸੱਚੋ ਸੱਚ ਬੋਲੀ। ਉਹ ਤਾਂ ਕਹਿੰਦੇ ਵੀ ਸਾਡਾ ਤੁਹਾਡਾ ਕਲਰਕ ਝੂਠਾ ਹੈ, ਆਪਣੇ ਨੂੰ ਸੱਚਾ ਗਿਣਿਆ ਕਰਦੇ ਉੱਥੇ। ਉਹ ਸੁਣੀ ਚੱਲੀ ਪਹਿਲਾਂ, ਉਹ ਕਹਿੰਦੇ ਵੀ ਤੈਂ ਮੈਨੂੰ ਜਿਹੜੀ speaker ਪਰ ਆਵਾਜ਼ ਸੁਣਾਈ, ਉਹ ਜੱਜ ਉੱਥੇ ਕਿਆ ਬੋਲਿਆ ਵੀ ਅਸੀਂ ਚਾਰ ਕਿਆ ਕਰਨਾ ਜ਼ਬਰਦਸਤ, ਕਿੱਦਾਂ ਕਿਆ ਬੋਲਿਆ?
ਚਾਰ ਟਰਾਲੇ ਹੋਣੇ ਪਏ ਜੇ ਤੁਸੀਂ ਦੋ ਨੂੰ ਕਹਿੰਦੇ, ਤੁਸੀਂ ਕਹਿੰਦੇ ਚਾਰ ਕੱਢ ਲੈਣੇ ਆਪਣੇ।
ਜ਼ਬਰਦਸਤੀ ਕਿਹਾ ਉਹਨੂੰ, ਤੈਨੂੰ ਕਿਆ ਕਿਹਾ? ਇਹੀ ਬੋਲਿਆ, ਸੱਚ ਬੋਲਦਾ।
ਮੈਂ ਐਨ ਬੋਲੇ ਤੁਹਾਡੇ speaker ਹੋ।
ਮੈਨੂੰ speaker ਦਾ ਸੁਣਿਆ ਵਾ। ਇਹ ਦੋਸ਼ੀ ਕੌਣ ਆ ਜਾਂ ਕੁਝ ਵੀ ਆ, ਅਸੀਂ ਇਹ ਕਹਿੰਦੇ ਕਾਲੀਆ ਜੀ ਸਾਡੇ ਨਾਲ ਇਹ ਧੱਕਾ ਕਰਿਆ ਕਰਦੇ ਗਰਗ। ਜੇ ਅੱਜ ਗਰਗ ਮੈਨੂੰ ਕਿਹਾ ਕਰਦਾ, ਥਾਣੇ ਦਾ ਮੈਨੂੰ ਦੱਸਿਆ ਕਰਦਾ, ਉਹਨੂੰ ਕਰਾ ਦੋ।
ਥਾਣੇ ਚਲੋ, ਸਾਰੇ ਥਾਣੇ ਗੱਡੀਆਂ ਨਹੀਂ ਚੱਲਣ ਦੇਣੀਆਂ ਹੁਣ ਅਸੀਂ। ਗੱਡੀਆਂ ਨਹੀਂ ਚੱਲਣ ਦੇਣੀਆਂ ਅਸੀਂ। ਉਹ ਵੀ ਗੱਡੀਆਂ ਕੱਟੋ ਉਹਨਾਂ ਦੀਆਂ, ਜਿਹੜੇ ਅੰਦਰ ਵਾਲੇ ਡਰਾਈਵਰਾਂ ਨੇ ਗੱਡੀਆਂ ਬੰਦ, ਉਹ ਵੀ ਕੱਟੋ ਗੱਡੀਆਂ।
ਕੱਟ ਕੱਟ ਸਾਰੇ ਗੱਡੀਆਂ ਕੱਟ ਰਹੇ ਨੇ ਅੰਦਰ ਵਾਲਿਆਂ ਦੀਆਂ, ਸਾਰਿਆਂ ਦੀਆਂ ਗੱਡੀਆਂ।
ਗੱਡੀ ਰੱਖਣ ਦਾ ਕੀ ਮਤਲਬ ਹੈ? ਦੋ ਦੋ ਸਾਡੀ ਰੋਟੀ ਖਾਇਆ ਕਰਦੇ ਹੋ।
ਮਹਾਰਾਜਾ, ਜਿਹੜੀ ਅੰਦਰ ਗੱਡੀ
ਉਹ ਬੰਦਾ ਕਿਹਾ ਕਰਦਾ ਤੂੰ ਮੋਹਰਾਂ ਨੂੰ ਆ ਟਰਾਲਾ ਤੇਰੇ ਪਰ ਚੜਾਣਾ, ਉਹ ਕਹਿੰਦਾ ਬਿੱਲਾ ਗਲਤ ਹੈ। ਉਹਨੇ ਬੰਦੇ ਨਾਲ ਚੈਲੰਜ ਕੀਤਾ ਵੀ ਤੂੰ ਰੋਕ ਕੇ ਦੱਸ, ਉਹਦੇ ਵੀ ਗਲਤੀ ਮਨਾਓ ਤੁਸੀਂ।
ਸਾਡੀ ਗੱਲ ਜਿਹੜੀ ਤੁਸੀਂ ਗੱਲ ਕਹਿ ਰਹੇ, ਉਹੀ ਅਸੀਂ ਕਹਿ ਰਹੇ, ਕੋਈ ਫਰਕ ਤਾਂ ਨਹੀਂ ਕੋਈ।
ਗੱਡੀਆਂ ਉਹ ਵੀ ਕੱਟੋ ਜੀ, ਅੰਦਰ ਵੀ ਸਾਰੇ, ਬਾਹਰ ਵੀ ਸਾਰੇ। ਉਹਨਾਂ ਪਾਸੇ ਲੱਗ ਸਾਰੇ ਪ੍ਰਧਾਨ ਜੀ, ਉਹ ਅੰਦਰ ਵੀ ਚਲਾ ਰਹੇ, ਬਾਹਰ ਵੀ ਗੱਡੀ ਚਲਾ ਰਹੇ।
ਗੱਡੀਆਂ ਕੱਟੋ।
ਕਰਨਾ ਕਿਆ ਤੁਸੀਂ, ਕਿਆ ਕਰਨਾ?
ਯਾਰ, ਕੋਰੇ ਦਾ ਬੰਦ ਕਹਿੰਦੇ ਕਿਆ ਉਹ?
ਯਾਰ, ਮੇਰੀ ਗੱਲ ਸੁਣੋ, ਅਸੀਂ ਅੰਦਰ ਤੇ ਆਏ।
ਉਹ ਸੁਣ ਲਓ ਗੱਲ ਪਹਿਲਾਂ ਯਾਰ। ਕੋਈ ਹੱਲ ਕਿਆ ਹੋਇਆ ਹੁਣੇ? ਹੱਲ ਕਿਆ ਹੋਇਆ?
ਹਾਲ ਇਹ ਹੋਇਆ ਜੀ, ਜੋ ਜਿੱਦਾਂ ਕੰਮ ਚੱਲ ਰਿਹਾ, ਮੇਰੀ ਗੱਲ ਸੁਣੋ।
ਉਹ ਐਸੇ ਚੌਥਾ ਪਿਆ ਰਹਿਣਾ।
ਜੋ ਥੋੜਾ ਗੱਲ ਹੈ ਕਿ ਮੋੜ ਬਣਾ ਤੇ
ਉਹ ਟਰਾਲਿਆਂ ਬਾਰੇ ਕਿਆ ਹੋਇਆ?
ਸੁਣਦਾ ਨਾ ਮੈਂ ਸੁਣਦਾ ਵੀ ਨਹੀਂ, ਸੁਣੋ ਵੀ।
ਹੁਣ ਪੁੱਛੋ, ਇੱਕ ਬੰਦਾ ਪੁੱਛੋ, ਦੱਸੋ ਜੀ।
ਹੁਣ ਕਿਆ ਕਹਿੰਦੇ ਟਰਾਲੇ ਵਾਲੇ?
ਜਿਹੜੀ ਸਾਡੀ ਅੰਦਰ ਗੱਲ ਹੋਈ, ਪਹਿਲੇ ਤਾਂ FIR ਕਰਕੇ ਹੋਈ, ਜਿਹੜੀ ਅੰਗੇਜ਼ ਕੁਝ ਲੋਕਾਂ ਦੇ ਕਰ
ਉਹ ਕਰਨ ਦੋ ਭਾਜੀ, ਕਰ ਦੋ, ਕੋਈ ਨਾ ਕਰ ਲਓ।
ਮੇਰੀ ਗੱਲ
ਹਾਂਜੀ, ਨਾਲ ਤੇ
ਯਾਰ, ਗੱਲ ਤਾਂ ਸਾਰਿਆਂ ਦੀ ਜਿਹੜੀ ਵੀ ਗੱਲ ਕਹੀ ਉਹ ਤਾਂ ਸੁਣ ਲਓ।
ਉਹ ਅਸੀਂ ਚੱਲਦੇ ਆ ਸਾਰੇ ਥਾਣੇ ਨੂੰ, ਚਲੋ ਚਲੋ ਪਰਚੇ ਕਰਾਓ।
ਕਰੋ ਪਰਚੇ ਜਿਹੜੇ ਕਰਨੇ ਆ। ਪਰਚੇ ਕਰਾਓ।
ਉਹ ਵੀ
ਪ੍ਰਧਾਨ ਜੀ,
ਇਹ ਮਹਾਰਾਜ, ਇੱਕ ਮਿੰਟ, ਇੱਕ ਮਿੰਟ ਬਣਾ।
ਇਦਾਂ ਨਹੀਂ ਕੋਈ ਗੱਲ।
ਉਹ ਪ੍ਰਧਾਨ ਜੀ, ਕੋਈ FIR ਨਹੀਂ ਹੈ।
ਚਾਰ ਟਰਾਲੇ ਭਰੇ ਤਿੰਨ
ਅਸੀਂ police ਨੂੰ ਦਾ ਵਰਜਨ ਦੇਣਾ ਹੈ।
ਸਰ, ਸੁਣ ਲਓ ਮੇਰੀ ਗੱਲ, ਉਹਨੇ ਆ ਮੇਰੇ ਕੋਲ ਰਿਪੋਰਟ ਜਿਹੜਾ ਦਿੱਤਾ ਹੈ ਸਾਨੂੰ ਨੋਟ, ਜਿਹੜਾ ਸਾਨੂੰ ਆਇਆ ਲਿਖ ਕੇ, ਪਹਿਲੇ ਗੱਲ ਆ ਫੋਟੋ ਖਿੱਚ
ਓਏ ਉੱਤੇ ਲਿਖਿਆ ਵਾ ਹੁੰਦਾ, ਉਹਨੀ ਦਬਕੇ ਵਾਸਤੇ
ਉਹ ਭਾਈ
ਲਈ
ਯਾਰ।
ਦੇਣ ਦੋ, ਕੋਈ ਚੱਕਰ ਨਹੀਂ, ਦੇਣ ਦੋ।
ਉਹ ਦੇ ਦਾਂਗੇ, ਦੇ ਦਾਂਗੇ, ਪਹਿਲੀ ਗੱਲ ਸੁਣੋ।
ਇਹ ਦਬਕੇ ਵਾਸਤੇ ਹੁੰਦਾ, police ਨੇ ਲਿਖਿਆ ਵਾ।
ਜਿਹੜੀ ਜੋ ਉਹਨਾਂ ਨੇ ਸੁਣੋ ਹੀ ਸੁਣੋ, ਪਹਿਲੇ ਗੱਲ ਤਾਂ ਸੁਣ ਲਓ।
ਮੈਂ ਲੰਘ ਜੂਗਾ ਯਾਰ, ਫੇਰ ਦੇਗਾ ਜੇ
ਹਾਂ,
ਸੁਣੋ।
ਸਾਰੇ ਆਪਣੀ ਔਕਾਤ ਤੁਹਾਡੀ ਕਿਆ ਏ? ਅੱਜ ਤੁਸੀਂ ਕਹਿ ਕੇ ਸਵੇਰੇ ਤੁਸੀਂ ਮੁੱਕਰ ਜਾਂਦੇ।
ਭਾਈ ਜਿੱਦਾਂ ਮੰਨ ਲਓ ਤੁਹਾਨੂੰ ਕਹਿੰਦੇ ਤੁਸੀਂ ਅੰਦਰ ਜਾਂਦੇ ਵੀ ਸਾਡੇ ਜਿੱਦਾਂ ਟਰਾਲੇ ਚੱਲਣ ਦੋ ਜਾਂ ਫਿਰ ਸਾਡਾ 45 ਦਿਨ ਦਾ ਪੇਮੈਂਟ ਦਾ, ਫਿਰ ਪੇਮੈਂਟ ਨੂੰ 45 ਦਿਨ ਨੂੰ ਕਾਹਤੋਂ ਨਹੀਂ ਲਾਉਂਦੇ?
ਜੁਰਤ ਰੱਖੋ। FIR ਕਰਾਣੀ ਸਾਰੇ ਸਾਡੇ ਕੋਲ ਮਾਰ ਦੇ
ਉਹ ਗੱਲ ਤੁਸੀਂ ਟਰਾਲੇ ਦੀ ਗੱਲ ਫੈਕਟਰੀ ਦੇ ਹੱਕ 'ਚ ਬੋਲਦੇ, ਸਾਡੀ ਪੇਮੈਂਟ ਵਾਲੀ ਗੱਲ ਨੂੰ ਵੀ ਹੱਕ 'ਚ ਬੋਲੋ ਨਾ ਵੀ ਇਹ ਸਾਡੇ 45 ਦਿਨ ਦਾ ਐਗਰੀਮੈਂਟ ਹੈ ਯਾਰ।
ਯਾਰ, ਮੇਰੀ ਗੱਲ ਸੁਣੋ ਤੇ ਮੇਰੀ ਗੱਲ ਸੁਣੋ, ਉਦਣ 45 ਦੇ ਨਾਲ ਜਿਹੜੀ ਤੂੰ ਗੱਲ ਕਰਿਆ ਕਰਦਾ, 25 25 ਲੱਖ ਲਿਆ, ਤੁਹਾਨੂੰ ਦੱਸਿਆ ਨਾ, ਲਿਖਤੀ ਲਿਆਂਦਾ। ਪਹਿਲੇ ਗੱਲ ਸੁਣ, ਪਹਿਲੇ ਗੱਲ ਅੱਜ ਨਹੀਂ,
ਭਾਈ 25 ਲੱਖ ਨਾਲ ਕੱਟ ਕੱਟ ਕਿੰਨਾ ਪੂਰਾ ਹੁੰਦਾ? 2000 ਜਾਂ 4000 ਦਾ 25 ਲੱਖ ਦਾ ਕਿਆ ਦਾ?
ਪਹਿਲੇ ਗੱਲ ਸੁਣੋ ਸ਼ੁਰੂਆਤ ਇੱਕ ਮਿੰਟ ਸੁਣੋ ਜੀ, ਸ਼ੁਰੂਆਤ ਗੱਲ ਉਹੀ ਗੱਲ ਕਰ ਰਹੇ ਜੀ, ਪਹਿਲੇ ਗੱਲ ਸੁਣੋ।
ਉਹ ਨਹੀਂ, ਰਾਤੀ ਅਸੀਂ ਨੇ ਪਰਚਾ ਕਨਾ ਕਰਾ ਲੈਣ ਭੈਣ ਦਾ ਲੰਘ ਰੱਖਿਆ ਡਰਾਈਵਰਾਂ ਦੇ ਕੀ ਲੰਘ ਰਿਹਾ ਉਹ ਕੋਈ ਨਾ ਜੀ ਲਾਈਵ ਨੂੰ ਤਾਂ ਗਿਆ।
ਅਸੀਂ ਬੰਦ ਕਰ ਦਿੰਦੇ ਹਾਂ ਤੇਰਾ ਕੋਈ ਤੁਹਾਡੇ ਕਰਕੇ ਆਏ ਨੇ ਤੁਸੀਂ।
ਭਾਈ ਯਾਰ,
ਤੁਹਾਡੇ ਕਰਕੇ ਆਏ ਨੇ। ਤੁਹਾਡੀਆਂ ਗੱਡੀਆਂ ਚੱਲਦੀਆਂ ਯਾਰ ਇੱਥੇ। ਦੁਨੀਆ ਦੇਖ ਰਹੀ ਯਾਰ, ਕੋਈ ਮੰਤਰੀ ਦੇਖ ਰਿਹਾ, ਕੋਈ ਦੇਖ ਰਿਹਾ, ਤੂੰ ਕਹਿੰਦਾ ਚੱਲਣ ਦੇ ਲਾਈ। ਮੈਂ ਤੇਰੇ ਕਰਕੇ ਆਇਆ ਨਾ, ਮੈਂ ਪੈਸੇ ਲਏ ਤੇਰੇ ਕੋਲੋਂ ਯਾਰ? ਤੁਹਾਡੇ ਕਰਕੇ ਮੈਂ PCL ਦੇ ਨਾਲ ਲੜ ਪਿਆ ਤੇ ਤੁਹਾਡੇ ਕਰਕੇ ਮੈਂ
ਉਹ ਯਾਰ ਗਲਤ ਨਹੀਂ ਬੋਲਣਾ।
ਉਹ ਨਹੀਂ, ਗੱਲ ਕਰੋ, ਤੁਹਾਡੇ ਕਰਕੇ ਅਸੀਂ ਚਲਾ ਰਹੇ।
ਉਹ ਭਾਈ ਗਲਤੀ ਹੋ ਗਈ ਯਾਰ, ਗਲਤੀ ਹੋ ਗਈ।
ਉਹ ਯਾਰ ਗਾਲ ਨਾ ਨਾ ਕੱਢੋ ਯਾਰ ਲਾਈਵ ਤੁਹਾਡੇ ਕਰਕੇ ਆਏ।
ਜੀ
ਕੋਈ ਨਹੀਂ, ਕੋਈ ਨਹੀਂ।
ਉਹ ਸਾਡੇ ਕਰਕੇ ਹੀ ਆਏ ਬੈਠੇ ਪਟਿਆਲੇ ਜਾ ਕੇ।
ਉਹ ਮੈਂ ਗਲਤ ਗਾਲ ਕੱਢ ਤੂੰ ਕਿਆ ਕਰੀ ਹੁਣ?
ਚੱਲ ਫਿਰ ਕਹਿ ਦੇ ਮਾੜਾ ਜਿਹਾ, ਕੁਝ ਨਹੀਂ ਹੁੰਦਾ, ਹੋ ਗਈ ਗਲਤੀ ਕਹਿੰਦਾ ਭਰਾ, ਆ ਜਾ ਯਾਰ।
ਉਹ ਮੈਂ ਪੈਰੀ ਹੱਥ ਲਾ ਦਿੰਦਾ, ਮੈਂ ਪੈਰੀ ਹੱਥ ਲਾ ਦਿੰਦਾ।
ਲੈ ਦੱਸ। ਨਹੀਂ
ਆ ਦੇਖ।
ਪੇਸ਼ੈਂਸ ਰੱਖੋ ਆਪਣੀ। ਜਵਾਬ ਦੇ ਗੱਲ ਤਾਂ ਸੁਣੋ ਫਿਰ ਪੇਸ਼ੈਂਸ।
ਗਲਤੀ ਹੋ ਗਈ।
ਬੜਾ ਵਧੀਆ ਕੰਮ ਹੈ, ਤੇਰੇ ਕਰਕੇ ਖੜਾ ਮੈਂ, ਮੇਰੀ ਕੋਈ ਗੱਡੀ ਨਹੀਂ, ਤੇਰੇ ਕਰਕੇ ਤਾਂ ਮੈਂ ਅੰਦਰ ਲੜ ਪਿਆ ਗਿਆ।
ਉਹ ਭਾਈ, ਹਲੋ, ਉਹ ਭਾਈ, ਮੈਂ ਤੁਹਾਨੂੰ ਫੇਰ ਕਿਉਂ ਕਰਦਾ, ਇੱਧਰ ਨੂੰ ਹੋ ਜਾਓ ਸਾਰੇ, ਸੁਣ ਲਓ।
ਚਲੋ ਚਲੋ, ਦੱਸੋ ਹੁਣ ਅੱਗੇ ਵਾਲੀ। ਚੁੱਪ ਯਾਰ।
ਮੈਂ ਸਪਸ਼ਟ ਕਰਦਾ, ਉਹਦੇ ਬਾਅਦ ਡਿਸੀਜਨ ਅਸੀਂ ਸਾਰਿਆਂ ਨੇ ਲੈਣਾ, ਆਪ 'ਚ ਅਸੀਂ ਨਾ ਲੜੀਏ। ਦੀਕਸ਼ੀ ਜੀ, ਸਾਡੇ ਵੱਲੋਂ ਸੌਰੀ ਸਰ।
ਨਹੀਂ ਨਹੀਂ, ਕੁਛ ਨਹੀਂ, ਕੁਛ ਨਹੀਂ।
ਸਾਰੇ ਮੇਰੇ ਭਾਈ ਆ ਇਹ, ਉਹ ਬਾਈ ਚਾਂਸ ਕਈ ਵਾਰੀ ਕਹਿ ਹੋ ਜਾਂਦਾ।
ਤੁਸੀਂ ਆਰਾਮ ਨਾਲ ਗੱਲ ਕਰੋ, ਹੱਲ ਕੱਢੋ।
ਨਹੀਂ, ਠੀਕ ਹੈ।
ਬਹੁਤ ਬੁਰਾ ਹਾਲ ਹੈ ਦੁਨੀਆ ਦਾ ਪ੍ਰਧਾਨ ਜੀ, ਬਹੁਤ ਬੁਰਾ ਹਾਲ ਹੈ। ਆ ਮੈਨੂੰ ਲੈ ਚੱਲੇ ਤੇ 500 ਰੁਪਏ ਦਾ ਗਿਫਟ ਦੇਣ ਵਾਸਤੇ। ਆ ਹੁਣ ਦੀ ਗੱਲ ਹੈ, ਗੇਟ ਤੇ ਕਹਿੰਦਾ ਤੁਹਾਡਾ ਸਮਾਨ ਵੇ, ਮੈਂ ਦਫਾ ਹੋ ਜਾ ਸਾਲੇ, 500 ਇੰਨੇ ਦਾ ਤਾਂ ਸਮਾਨ ਬਣਦਾ ਜਾਣਾ ਤੁਹਾਡੇ ਕਰਕੇ।
ਇਹ ਕਹਿਣਾ ਬਿਲਕੁਲ ਸਹੀ ਹੈ। ਗੱਲ ਇਹ ਹੈ ਜੀ, ਉਹਨੇ ਕਿਹਾ ਜਿੱਦਾਂ ਕੰਮ ਚੱਲਦਾ ਏ ਉੱਦਾਂ ਹੀ ਚਲਾਵਾਂਗੇ। ਤੁਹਾਨੂੰ ਜਿਹੜੀ ਗੱਡੀ ਹੈ, ਜਿਹੜੀ ਸਾਡੀ ਗੱਲ ਹੈ, ਅਸੀਂ ਉਹਨਾਂ ਨੇ ਇਹਨਾਂ ਨੇ ਉਹੀ ਗੱਲ ਰੱਖੀ ਉੱਥੇ ਵੀ ਜੇ ਤੁਸੀਂ ਗੱਡੀ ਕੋਈ ਕੱਢਣੀ ਹੈ ਸਾਨੂੰ ਦੱਸ ਦਿਓ। ਜੇ ਤੁਸੀਂ ਦਿਨਾਂ ਨੂੰ ਦੱਸਿਆ ਹੁੰਦਾ ਵੀ ਦੋ ਦੀ ਬਜਾਏ ਤਿੰਨ ਕੱਢਣੀਆਂ ਤਾਂ ਅਸੀਂ ਲੜਨਾ ਹੀ ਨਹੀਂ ਸੀਗਾ। ਜਦੋਂ ਸਾਨੂੰ ਤੁਸੀਂ ਦੋ ਲਿਖਾਈਆਂ, ਤੁਸੀਂ ਚਾਰ ਕੱਢਣ ਲੱਗੇ ਵੇ ਤੇ ਲੜਾਈ ਤਾਂ ਤਾਂ ਹੀ ਹੋਈ, ਨਹੀਂ ਤਾਂ ਲੜਾਈ ਹੋਣ ਦਾ ਮਤਲਬ ਹੀ ਨਹੀਂ ਆਉਂਦਾ। ਤਾਂ ਹੁਣ ਉਹ ਉਸ ਚੀਜ਼ ਨੂੰ ਮੰਨਦੇ ਵੀ ਨਹੀਂ, ਅਸੀਂ ਜਿਹੜੀ 25 ਗੱਡੀ ਜਿੱਦਾਂ ਸਾਡਾ ਗੱਲਬਾਤ ਚੱਲੀ ਵੀ ਹੈ ਉੱਦਾਂ ਅਸੀਂ ਦਵਾਂਗੇ, ਲੇਕਿਨ ਪਲਾਂਟ ਟ੍ਰਿਪ ਕਰਦਾ ਜਾਂ ਘੱਟ ਕਰਦਾ ਉਸ ਦਿਨ ਅਸੀਂ ਆਪਣੀਆਂ ਰੋਕਾਂਗੇ, ਜਿੱਦਾਂ ਉਹਨੇ ਪਹਿਲੇ 5-7 ਦਿਨ ਚ ਰੋਕੀਆਂ ਦੀਆਂ। ਜੇ ਸਹਿਮਤੀ ਹੈਗੀ ਹੈ ਤਾਂ ਅਸੀਂ ਉਸ ਤਰੀਕੇ ਨਾਲ ਗੱਲ ਕਰਨੀ। ਕਈ ਬੰਦੇ ਕੁਝ ਵੀ ਕਹਿੰਦੇ, ਕੋਈ ਐਦਾਂ ਹੋ ਗਿਆ, ਉੱਦਾਂ ਹੋ ਗਿਆ ਜੀ, ਫਲਾਣਾ ਹੋ ਗਿਆ ਜੀ, ਪੀਐਸਐਲ। ਵੀਰੇ ਜੀ, ਸਾਨੂੰ ਕੋਈ ਸ਼ੌਂਕ ਨਹੀਂ ਮਿਲਣ ਦਾ ਨਾ ਵਾਸਤਾ, ਅਸੀਂ ਤੁਹਾਡਾ ਸਾਰਿਆਂ ਦਾ ਕੰਮ ਚਾਹੁੰਦੇ ਔਰ ਜੇ ਵਧੀਆ ਚੱਲੂਗਾ ਸਾਨੂੰ ਵੀ ਉਹਦਾ ਫਾਇਦਾ ਹੈ, ਕਿਉਂਕਿ ਅਸੀਂ ਕਿਹੜਾ ਚਾਹੁੰਦੇ ਸਾਡੇ ਨਾਲ ਤੁਹਾਡੀ ਤੂੰ ਤੂੰ ਮੈਂ ਮੈਂ ਹੋਵੇ ਕੋਈ। ਸਾਡਾ ਕੋਈ ਪਰਸਨਲ ਤਾਂ ਕਿਸੇ ਨਾਲ ਕੁਝ ਹੈ ਨਹੀਂ, ਅਸੀਂ ਸਾਰੇ ਯੂਨੀਅਨ ਨਾਲ ਜੁੜੇ ਹੋਏ। ਅਸੀਂ ਕਹਿੰਦੇ ਯੂਨੀਅਨ ਦਾ ਭਲਾ ਹੋਵੇ, ਸਾਰਿਆਂ ਦਾ ਕੰਮ ਚੱਲੇ। ਜੇ ਟੈਂਕਰ ਸੈਕਸ਼ਨ ਹੋਵੇ ਕੋਈ ਹੈ, ਜੇ ਇਹਦਾ ਵੀ ਵਧੀਆ ਹੋ ਜਾਏਗਾ, ਸਾਰੇ ਅਸੀਂ ਖੁਸ਼ ਹੋਵਾਂਗੇ, ਤਾਂ ਹੀ ਸਾਡੀ ਯੂਨੀਅਨ ਅੱਗੇ ਜਾਊਗੀ। ਫੈਕਟਰੀ ਵੀ ਖੁਸ਼ਹਾਲ ਤਾਂ ਹੀ ਹੋਊਗੀ ਜੇ ਅਸੀਂ ਖੁਸ਼ ਹੋਈਏ ਪਹਿਲੇ। ਅਸੀਂ ਉਹਨਾਂ ਨੂੰ ਹਰ ਵਾਰ ਆਪਣੀਆਂ ਬੇਨਤੀਆਂ ਰੱਖਦੇ ਅਸੀਂ ਕਰਦੇ, ਠੀਕ ਹੈ ਜੀ। ਹੁਣ ਮੇਰੀ ਗੱਲ ਸੁਣੋ ਜੀ, ਹੁਣ ਡਿਸੀਜਨ ਹੈ ਤੁਹਾਡਾ, ਮੇਰੀ ਗੱਲ ਸੁਣੋ।
ਅੱਧੀਆਂ ਕੈਂਸਲ ਕਰ ਦੇ, ਅੱਧੀਆਂ ਦੂਏ ਦਿਨ ਭਰ ਦੇ। ਗੱਡੀਆਂ ਨਾ ਅੱਧੀਆਂ ਕੈਂਸਲ ਕਰ ਦੇ ਤੇ ਅੱਧੀਆਂ ਭਰ ਦੇ।
ਉਹ ਗੱਲ ਹੋ ਗਈ ਅੰਦਰ।
ਉਹ ਆਪਣੀ ਮੱਛੀ ਗੱਡੀ ਆਪਣਾ ਟਰਾਲਾ।
ਨਹੀਂ ਨਹੀਂ, ਇਦਾਂ ਨਹੀਂ।
ਦੇਖੋ ਇੱਧਰ, ਇੱਕ ਨਾ ਰਾਤ ਦੇ 9-9 ਵਜੇ ਗੱਡੀਆਂ ਭਰਦੇ ਸਾਡੇ ਬੰਦੇ, ਫਿਰ ਉਹ ਚਾਰ ਭਰਦੇ ਕਹਿੰਦੇ ਵੇਖ ਗਏ, ਉਹ ਸਾਡੀ ਦੋ ਗੱਡੀਆਂ ਖੜੀਆਂ ਕਰਤੀਆਂ।
10 ਮਗਰ ਇੱਕ ਕੀਤੀ ਦੀ, ਮੇਰੀ ਗੱਲ ਸੁਣੋ ਪਹਿਲੇ, ਸੁਣ ਲਓ, ਸੁਣ ਲਓ। ਅਸੀਂ ਕੀਤੀ ਜਾ ਕੇ ਉੱਥੇ, ਪਹਿਲੇ ਪਹਿਲੇ ਗੱਲ ਸਮਝੋ। ਜੇ ਤੁਸੀਂ ਹੁਣ ਵੀ ਕਹਿੰਦੇ 10 ਵਾਰੇ ਗਿਣਨੀ, ਗਿਣ ਲਓ। ਮੈਂ ਤਾਂ ਤੁਸੀਂ ਜਿੱਦਾਂ ਤੁਸੀਂ ਕਹਿਣਾ
ਮੰਨਦੇ ਨਹੀਂ ਕਿ ਹੁਣ 25 ਮੈਂ ਤਾਂ ਨਹੀਂ ਮੰਨਦੇ, ਉਹ ਚਾਰ ਕਿੱਦਾਂ ਭਰ ਲਈ ਉਹਨੇ?
ਮੇਰੀ ਗੱਲ ਸੁਣੋ, ਉਹ ਐਦਾਂ ਨਹੀਂ ਹੈ ਵੀ
ਯਾਰ ਇਹ ਪੀਐਸਸੀ ਆਪਣੇ ਗੱਲਾਂ ਪਰ ਨਹੀਂ ਅਟਲ ਰਹਿੰਦੀ ਇਹ ਬਾਰ ਬਾਰ ਝੂਠ ਬੋਲਦੀ ਪੀਐਸਸੀ ਵਾਲੇ। ਜਿੰਨੇ ਮਰਜ਼ੀ ਜਿੰਨਾ ਮਰਜ਼ੀ ਕਰ ਲਓ, ਇਹਨੂੰ ਝੂਠ ਬੋਲਣਾ ਹੀ ਬੋਲਣਾ।
ਤੁਸੀਂ ਲਓ ਜੀ ਡਿਸੀਜਨ
ਕਿਆ ਬੋਲਣਾ ਹੀ ਬੋਲਣਾ। ਗੱਡੀਆਂ ਚਾਰ ਗੱਡੀਆਂ ਬੰਦ ਕਰਾ ਦਿੰਦੀ, ਲੜਾਈ ਮੌਕੇ ਤੇ ਗੱਡੀਆਂ ਬੰਦ ਕਰਾ ਦਿੰਦੀ।
ਓ ਯਾਰ, ਲੈਣ ਚ ਲਿਖਾ ਦੂੰਗਾ ਸਾਡੀ ਵਾਲੇ ਚ ਭੈਣ ਚੋਦ ਤੋਂ ਬਾਹਰ ਜੋ ਵੀ
25 ਗੱਡੀਆਂ ਨਾਲ ਸਹਿਮਤ ਆ ਤੁਹਾਡੇ ਨਾਲ? ਸਹਿਮਤ ਹੈ? ਲਿਖ ਕੇ ਦੇ। ਸੁਣੋ ਮੇਰੀ ਗੱਲ।
ਇੱਧਰ ਨੂੰ ਆ ਜਾਓ, ਐ ਨੂੰ ਆ ਜਾਓ ਵੀਰ, ਇੱਥੇ ਨੂੰ ਆ ਜਾਓ, ਇੱਧਰ ਆ ਜਾਓ, ਇੱਧਰ ਆ ਜਾਓ ਯਾਰ, ਆ ਜਾਓ।
ਜੇ
ਸੁਣ ਲਓ ਯਾਰ, ਆਪਣੇ ਬੰਦੇ ਦੀ ਤਾਂ ਸੁਣ ਲਓ।
ਵੀਰੇ ਤੁਹਾਡੇ ਨਾਲ 25 ਗੱਡੀਆਂ,
ਤੁਸੀਂ ਇੱਧਰ ਨੂੰ ਕਹੋ ਜੋ ਵੀ ਕਹਿੰਦੇ, ਕੋਈ ਗੱਲ ਨਹੀਂ, ਅਸੀਂ ਹੁਣ ਆਈ ਸੁਣ ਲੈਣੀ।
ਜੇ ਵੀਰੇ ਤੁਹਾਡੇ ਨਾਲ 25 ਗੱਡੀਆਂ,
ਉਹ ਸੁਣ ਲਓ ਯਾਰ।
ਵੀਰੇ ਜੇ ਤੁਹਾਡੇ ਨਾਲ 25 ਗੱਡੀਆਂ ਸਹਿਮਤ ਹੈ ਤਾਂ ਉਹਨਾਂ ਕਹਾ ਲਿਖ ਕੇ ਦਿਓ। ਬਾਕੀ ਜੇ ਤੁਸੀਂ ਇੱਕ ਫਾਲਤੂ ਵੀ ਕੱਢਣੀ ਹੈ, ਕਦੀ ਕਢਾਣੀ ਹੈ, ਕੋਈ ਜ਼ਰੂਰ ਨਹੀਂ ਹੈ, ਫੈਕਟਰੀ ਸਾਡੀ ਆ, ਆਪਣੀ ਹੈ, ਇਹੋ ਜਿਹੀ ਗੱਲ ਨਹੀਂ ਹੈ, ਤਾਂ ਉਹ ਵੀ ਉਹ ਲਿਖ ਕੇ ਦੇਣਾ ਵੀ ਇਹ ਗੱਡੀ ਸਾਡੀ ਭਰੀ ਗਈ ਅੱਜ ਤੇ ਅਸੀਂ ਇਹ ਅਰਜੈਂਟ ਭੇਜਣੀ ਕਿਤੇ।
ਠੀਕ ਹੈ, ਠੀਕ ਹੈ ਤੁਹਾਡੀ ਗੱਲ।
ਮਤਲਬ ਇਹ ਨਹੀਂ ਹੋਵੇ ਵੀ ਰੋਜ਼ ਅਰਜੈਂਟ ਹੋਵੇ, ਇੱਕ ਦਿਨ ਤਾਂ ਹੋ ਸਕਦਾ
ਅਸੀਂ ਉਹੀ ਤਾਂ ਉਹਨਾਂ ਨੂੰ ਕਿਹਾ ਵੀ ਜੇ ਤੁਸੀਂ ਰਾਤੀ ਨਹੀਂ ਨਹੀਂ, ਇਦਾਂ ਨਹੀਂ ਜਿੱਦਾਂ ਅਸੀਂ ਉਹਨਾਂ ਨੂੰ ਇਹੀ ਗੱਲ ਕਹੀ ਵੀ ਇਹ ਤਿੰਨ ਗੱਡੀਆਂ ਤੁਸੀਂ ਸਾਨੂੰ ਦੱਸ ਦਿੰਦੇ, ਪੰਗਾ ਪੈਣਾ ਹੀ ਨਹੀਂ ਤਾਂ ਜੇ ਸਾਨੂੰ ਨਹੀਂ ਦੱਸਿਆ।
ਹੋ ਜਾਂਦਾ। ਜਿੰਨਾ ਕਰਨਾ ਸਭ ਕੁਝ ਕੰਪਰੋਮਾਈਜ਼ ਕਰਨਾ ਪੈਣਾ। ਮੈਂ ਸਿੱਧੀ ਗੱਲ ਹਾਂ, ਨੰਬਰ ਦੇਣ ਉਹ ਜਿਹੜੀਆਂ ਗੱਡੀਆਂ ਦੋ ਭਰਨੀਆਂ ਉਹਦਾ ਨੰਬਰ ਦੇ ਦੇਣ, ਢਾਈ ਵਾਲੀ ਪੁਕਾਰ ਦਾ ਵੀ ਸਿੱਧੀ ਜਿਹੀ ਗੱਲ ਹੈ।
ਪਹਿਲਾਂ ਗਲਤੀ ਨੂੰ ਮੰਨਣਾ ਉਹ ਕੱਲ ਵਾਲੀ।
25 ਗੱਡੀਆਂ ਲਿਖ ਕੇ ਦੇ ਦੇਣ ਤੇ 25 ਮਗਰ ਸਾਡੀ ਦੋ ਭਰ ਗਈਆਂ, ਸਾਨੂੰ ਕੋਈ ਇਤਰਾਜ਼ ਨਹੀਂ।
ਬੇਵਕੂਫ ਬਣਾਉਂਦੇ ਵੇ ਯਾਰ।
ਤੇ ਲਿਖ ਕੇ ਦੇ ਯਾਰ, ਲਿਖ ਕੇ ਦੇ ਦੇਣ, ਗੱਲ ਮੁੱਕੀ ਜਾਣੀ, ਗੋਪੀ ਗੱਲ ਨਹੀਂ ਹੈ।
ਉਹ ਲਾਈਨ 'ਚ ਲਿਖਾ ਦਿਓ ਉਹਨਾਂ ਦੀਆਂ ਵੀ, ਪਤਾ ਲੱਗ ਜਾਵੇ।
ਹੈਲੋ, ਇੱਕ ਮੇਰੀ ਫੇਰ ਬੇਨਤੀ ਸੁਣ ਲਓ। ਮੈਂ ਆਪਣਾ
ਪਹਿਲਾਂ ਇਹ ਤਾਂ ਦੱਸੋ ਤਾਂ ਹੋਇਆ ਗਿਆ ਇਹ।
ਮੈਂ ਚੁਗਲੀ ਨਹੀਂ ਕਰਦਾ, ਮੈਂ ਸਿੱਧੀ ਤੁਹਾਨੂੰ ਗੱਲ ਦੱਸਦਾ। ਉਹਨਾਂ ਨੇ ਇਹ ਗਰਗ ਦਾ ਕੰਮ ਇਹੀ ਹੈ, ਉਹ ਗੇਟ ਪਰ ਲੱਗਿਆ ਤਾਂ ਧਰਨਾ। ਸਾਡੇ ਹਰਜੋਤ ਬੈਂਸ ਜੀ, ਸਾਡੇ ਮੰਤਰੀ ਸਾਹਿਬ ਆ ਗਏ ਤੇ ਸਾਡੇ ਨਾਲ ਆ ਗਏ।
ਬੈਠੇ ਦੇ ਆਹੋ।
ਸੁਣ ਲਓ ਜੀ, ਗੌਤਮ ਜੀ ਆਏ ਤੇ ਇਹੀ ਜਿਹੜਾ ਸਾਡਾ ਆਪਣਾ ਗਰਗ ਹੈ, ਇਹ ਕਹਿੰਦਾ ਜੀ ਮੈਂ ਤਾਂ ਜੰਦਾ ਲਵਾ ਦੇਣਾ। ਜਾਨੂੰ ਗੌਤਮ ਜੀ ਕਹਿੰਦੇ ਜੰਦਾ ਤੈਂ ਕਾਹਨੂੰ ਲਵਾਉਣਾ, ਅਸੀਂ ਲਵਾਉਣੇ ਆ।
ਠੀਕ ਹੈ।
ਦੇਖੋ, ਅਸੀਂ ਨਹੀਂ ਉਹ ਕਰਦੇ ਜਿਹੜੀ ਗੱਲ ਨੂੰ ਸਹਿਮਤ ਜਾਂ ਧਰਨੇ ਨਾਲ ਵੀ ਜਦ ਕੱਲ ਹਾਲੋ ਅਸੀਂ ਰੇਟ ਵਧਾਏ ਉਸ ਟਾਈਮ ਤੇ ਜੋ ਸਾਡੇ ਵਧੇ ਆ। ਅੱਜ ਇੱਕ ਡਰਾਈਵਰ ਦੀ ਤੋਹਮਤ ਲਾ ਕੇ ਸਾਡੇ ਸੱਤਾਂ ਬੰਦਿਆਂ ਪਰ ਇਹ ਫੈਕਟਰੀ ਸਾਨੂੰ ਬਦਨਾਮ ਇੱਕ ਬੰਦੇ ਨੂੰ ਕਰਿਆ ਕਰਦੀ, ਵਿੱਚ 6-7 ਬੰਦਿਆਂ ਨੂੰ। ਇਹ ਕਾਲੀਆ ਜੀ ਸਰਾਸਰ ਉਹਨਾਂ ਦੀ ਗਲਤੀ ਆ, ਇਹ ਧੋਖਾ ਕਰਿਆ ਕਰਦੇ ਸਾਡੇ ਨਾਲ। ਇਹ ਤੂੰ ਵੀ ਜਾਣਿਆ ਕਰਦੇ ਵੀ ਕਿਆ ਕਰਿਆ ਕਰਦੇ। ਅਸੀਂ ਇਸ ਚੀਜ਼ ਨੂੰ ਨਾ ਮਨਜ਼ੂਰ ਕਰਦੇ। ਕਹਿੰਦੇ ਭੈਣ ਦੇ ਫੈਕਟਰੀ ਅਫਸਰ ਨੂੰ ਕਿਆ ਕਰਦਾ ਯਾਰ, ਸਾਡਾ ਦਿਮਾਗ ਇਹਨਾਂ ਨੂੰ ਕੀਤਾ ਵਾ।
ਪਹਿਲਾਂ ਗਲਤੀ ਮੰਨਣ, ਗਲਤੀ ਮੰਨਣ। ਇਹ ਉਹਨੀ ਗੱਡੀਆਂ ਕਿੱਦਾਂ ਚਾਰ ਭਰ
ਤੁਸੀਂ ਦੱਸੋ, ਇੱਕ ਮੈਨੂੰ ਕਿੰਨਾ ਜਲੀਲ ਕੀਤਾ, ਤੁਸੀਂ ਦੱਸੋ। ਕੀਤਾ ਮੈਨੂੰ ਜਲੀਲ ਤੁਹਾਡੇ ਸਾਹਮਣੇ, ਸਾਰੇ ਸਾਹਮਣੇ ਕੀਤਾ ਮੈਨੂੰ ਜਲੀਲ ਕੀਤਾ। ਪਰ ਮੈਂ ਕਿਆ ਰੋਣਾ ਉੱਥੇ ਯਾਰ? ਸਾਡੇ ਮੈਂਬਰ ਤਾਂ ਯਾਰ ਸਾਡੇ ਬਾਰੇ ਬਾਰੇ ਚੜੀ ਜਾਂਦੇ। ਮੈਂ ਨਹੀਂ ਦੱਸਣਾ। ਮੈਂ ਅੱਜ ਵੀ ਤੁਹਾਨੂੰ ਕਹਿੰਦਾ, ਜੇ ਮੈਂ ਗੱਡੀ ਕੋਈ ਫੜਨੀ ਹੋਵੇ, ਮੈਂ ਕੱਲੇ ਨੂੰ ਫੜਨੀ ਗੱਡੀ ਇਹਨਾਂ ਦੀ, ਮੈਂ ਰੌਲਾ ਨਹੀਂ ਪਾਣਾ। ਮੈਂ ਅੱਜ ਵੀ ਕਹਿੰਦਾ, ਮੈਂ ਚੈਲੰਜ ਕਰਦਾ।
ਉਹ ਫੜੇ ਤਾਂ ਆਉਂਦੀ ਨਹੀਂ, ਸਾਡੇ ਬੰਦੇ ਸੀਆਈਡੀ ਦੇ ਹੁੰਦੇ ਅੰਦਰ।
ਆਹੋ ਆਹੋ ਆਹੋ।
ਇਹਨਾਂ ਨੇ ਤਾਂ ਹਟਣਾ ਨਹੀਂ ਹੈ।
ਦੇਖੋ, ਮੇਰੀ ਗੱਲ ਸੁਣੋ ਇੱਕ, ਅੱਜ ਤਾਂ ਚਲੋ ਇੱਕ ਮਿੰਟ।